ਆਹ ਇੱਕੀ ਸਿੱਖ ਸੀਗੇ, ਵਧੀਆ ਰੰਗ ਰੁੰਗ ਕਰਕੇ ਇਹਨਾਂ ਨੂੰ ਸਾਂਭਿਆ ਹੋਇਆ। ਲੋ ਜੀ, ਇਹ ਨੇ ਹੌਲਦਾਰ ਈਸ਼ਰ ਸਿੰਘ, ਉਰਦੂ ਚ ਲਿਖਿਆ ਹੋਇਆ। ਸੋ ਆਪਾਂ ਜਿਹੜਾ ਪ੍ਰਸ਼ਾਦ ਇੱਥੋਂ ਲੈ ਲਿਆ ਅੰਦਰ। ਲਓ ਜੀ, ਆਪਾਂ ਪਹੁੰਚ ਗਏ ਹਾਂ ਹੁਣ ਗੁਰਦੁਆਰਾ ਸਾਹਿਬ ਦੀ ਮੇਨ ਐਂਟਰੈਂਸ 'ਚ, ਗੁਰਦੁਆਰਾ ਸਾਰਾਗੜੀ ਫਿਰੋਜ਼ਪੁਰ। ਤੇ ਪਾਰਕ ਕਰ ਦਿੰਦੇ ਆਪਾਂ ਗੱਡੀ, ਇੱਧਰ ਲਾ ਦਿੰਦੇ ਹਾਂ ਛਾਵੇਂ। ਲਓ ਜੀ, ਅੱਜ ਆਪਾਂ ਪਹੁੰਚੇ ਹਾਂ ਗੁਰਦੁਆਰਾ ਸਾਰਾਗੜੀ ਫਿਰੋਜ਼ਪੁਰ। ਸੋ ਦੁਪਹਿਰ ਦਾ ਟਾਈਮ ਆ, ਸਾਢੇ ਕੁ ਬਾਰਾਂ ਦਾ ਟਾਈਮ ਆ। ਸੋ ਅੱਜ ਤੁਹਾਨੂੰ ਸਾਰਾ ਇੱਥੋਂ ਦਾ ਇਤਿਹਾਸ ਦਿਖਾਉਂਦੇ ਆ। ਗਾਂ ਦੁਸ਼ਮਣਾਂ ਦੀ ਗਿਣਤੀ ਹਜ਼ਾਰਾਂ 'ਚ ਸੀ ਤੇ ਇੱਕੀ ਸਿੱਖਾਂ ਨੇ ਪੂਰਾ ਹੌਂਸਲੇ ਨਾਲ ਜਿਹੜਾ ਉਹਨਾਂ ਦਾ ਸਾਹਮਣਾ ਕੀਤਾ ਤੇ ਉਹਨਾਂ ਨੂੰ ਜਿਹੜਾ ਉਸ ਸਮੇਂ ਦਾ ਬਹਾਦਰੀ ਦਾ ਸਾਰਿਆਂ ਨਾਲੋਂ ਵੱਡਾ ਅਵਾਰਡ ਸੀ, ਉਹ ਦਿੱਤਾ ਗਿਆ। ਸਾਰਾ ਕੁਝ ਇਹ 'ਚ ਲਿਖਿਆ ਹੋਇਆ। ਸੋ ਇੱਥੋਂ ਚੱਲਦੇ ਹਾਂ ਆਪਾਂ ਅੱਗੇ ਵੱਲ, ਅੱਗੇ ਵੱਧਦੇ ਹਾਂ। ਚਾਰੇ ਪਾਸੇ ਦਰਖਤ ਵਧੀਆ ਲਾਏ ਹੋਏ ਆ, ਛਾਂ ਪੂਰੀ ਆ। ਆਹ ਇੱਕੀ ਸਿੱਖ ਸੀਗੇ ਜਿਨ੍ਹਾਂ ਨੇ ਲੜਾਈ ਲੜੀ, The Epic Battle of Saragarhi. ਆ ਇੱਥੇ ਇੰਗਲਿਸ਼ 'ਚ ਲਿਖਿਆ ਹੋਇਆ ਸਾਰਾ ਇਤਿਹਾਸ। ਜਿਹੜਾ ਸਤਾਈ ਹਜ਼ਾਰ ਇੱਕ ਸੌ ਅਠਾਰਾਂ ਰੁਪਈਏ ਖਰਚਾ ਆਇਆ ਸੀ ਇਹ ਗੁਰਦੁਆਰਾ ਸਾਹਿਬ ਬਣਾਉਣ ਵੇਲੇ, ਤੇ ਉੱਨੀ ਸੌ ਚਾਰ ਦੇ ਵਿੱਚ ਇਹ ਬਣ ਕੇ ਤਿਆਰ ਹੋ ਗਿਆ ਸੀ। ਸੋ ਇਹਨਾਂ ਸਿੱਖਾਂ ਦੀ ਬਹਾਦਰੀ ਨੂੰ ਮੱਦੇਨਜ਼ਰ ਰੱਖਦੇ ਇਹ ਗੁਰਦੁਆਰਾ ਸਾਹਿਬ ਦਾ ਨਿਰਮਾਣ ਕਰਾਇਆ ਸੀ ਸਰ ਚਾਰਲਸ ਮੌਂਟਗੋਮੈਰੀ, ਇਹਨਾਂ ਨੇ ਕਰਾਇਆ ਸੀ ਗੁਰਦੁਆਰਾ ਸਾਹਿਬ ਦਾ ਨਿਰਮਾਣ। ਸੋ ਆਜੋ ਗੁਰਦੁਆਰਾ ਸਾਹਿਬ ਦੇ ਅੰਦਰ ਚੱਲਦੇ ਹਾਂ ਤੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ।
ਸੋ ਆ ਇੱਥੇ ਹੈਗਾ ਜੋੜਾ ਘਰ, ਤਾਂ ਪਹਿਲਾਂ ਹੀ ਜੋੜੇ ਉਤਾਰ ਤੇ ਇਧਰੋਂ ਹੱਥ ਧੋ ਕੇ ਆਪਾਂ ਅੰਦਰ ਵੱਲ ਚੱਲਦੇ ਆਂ। ਆਹ ਦੇਖੋ, ਤੋਪਾਂ ਉਸ ਸਮੇਂ ਦੀਆਂ ਹੀ ਪਈਆਂ ਇਹ। ਸੋ ਅੰਦਰ ਦਰਬਾਰ ਸਾਹਿਬ 'ਚ ਹੁਣ ਆਪਾਂ ਮੱਥਾ ਟੇਕ ਕੇ ਬਾਹਰ ਆ ਗਏ ਆ। ਅੰਦਰ ਮੈਂ ਬਾਬਾ ਜੀ ਨੂੰ ਪੁੱਛਿਆ ਸੀ, ਕਹਿੰਦੇ ਇੱਥੇ ਵੀ ਵੀਡੀਓਗ੍ਰਾਫੀ ਤੁਸੀਂ ਨਹੀਂ ਕਰ ਸਕਦੇ ਅੰਦਰ, ਤੇ ਇਸ ਕਰਕੇ ਅੰਦਰੋਂ ਆਪਾਂ ਵੀਡੀਓ ਨਹੀਂ ਬਣਾ ਸਕੇ। ਸੋ ਅੰਦਰ ਬਹੁਤ ਸੋਹਣਾ ਦਰਬਾਰ ਸਾਹਿਬ ਸਜਿਆ ਹੋਇਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਕੀਤਾ ਹੋਇਆ। ਬਿਲਡਿੰਗ ਦੇ ਚਾਰ ਦਰਵਾਜ਼ੇ ਆ, ਪਰ ਜਿਹ 'ਚੋਂ ਦੋ ਦਰਵਾਜ਼ੇ ਹਮੇਸ਼ਾ ਖੁੱਲ੍ਹੇ ਰਹਿੰਦੇ ਆ, ਦੋ ਦਰਵਾਜ਼ਿਆਂ 'ਚੋਂ ਹੀ ਆਵਾਜਾਈ ਆ। ਸੋ ਦਿਖਾਉਂਦੇ ਤੁਹਾਨੂੰ। ਆਹ ਦੇਖੋ ਜੀ, ਇੱਧਰ ਵੀ ਵੱਡੀਆਂ ਤੋਪਾਂ ਪਈਆਂ। ਇਹ ਉਸ ਸਮੇਂ ਦੀਆਂ ਹੀ ਮੈਨੂੰ ਲੱਗਦਾ ਸਾਂਭੀਆਂ ਹੋਈਆਂ, ਜਿਸ ਵੇਲੇ ਲੜਾਈ ਹੋਈ ਸੀਗੀ। ਦੇਖੋ, ਸਾਰਾ ਲੱਕੜ ਦੇ ਟਾਇਰ ਆ ਇਹਦੇ, ਵਧੀਆ ਰੰਗ ਰੁੰਗ ਕਰਕੇ ਇਹਨਾਂ ਨੂੰ ਸਾਂਭਿਆ ਹੋਇਆ। ਦੇਖੋ ਵੀ, ਤੇ ਬ੍ਰਿਟਿਸ਼ ਰਾਜ ਦੇ ਉੱਤੇ ਲੱਗੇ ਮਾਰ ਕੇ। ਇਹ ਬਰੋਮੀ ਅਠਾਰਾਂ ਸੌ ਸਤਵੰਜਾ ਦੀ ਹੈ ਇਹ। ਠੀਕ ਹੈ ਜੀ। ਉਹ ਉਧਰ ਸਾਹਮਣੇ ਲੰਗਰ ਹਾਲ ਆ ਤੇ ਇੱਧਰ ਪਾਰਕ ਵਗੈਰਾ ਬਣੇ ਹੋਏ ਆ। ਬੈਕੁੰਠ ਨਗਰ ਜਹਾਂ ਸੰਤ ਵਾਸਾ। ਜਿਹੜਾ ਇਹ ਸਥਾਨ ਆ, ਇੱਥੇ ਬਾਬਾ ਨੰਦ ਸਿੰਘ ਜੀ ਤੇ ਬਾਬਾ ਜਵੰਦ ਸਿੰਘ ਜੀ ਨੇ ਬਹੁਤ ਸਾਲ ਤਪੱਸਿਆ ਕੀਤੀ ਆ। ਲਓ ਜੀ, ਇਹ ਨੇ ਹੌਲਦਾਰ ਈਸ਼ਰ ਸਿੰਘ ਜੀ, ਜਿਨ੍ਹਾਂ ਨੇ ਡਟ ਕੇ ਮੁਕਾਬਲਾ ਕੀਤਾ, ਜਿਨ੍ਹਾਂ ਨੇ ਮਤਲਬ ਇੱਕੀ ਸਿੱਖਾਂ ਦੇ ਲੀਡਰ ਇਹ ਸੀਗੇ, ਜਿਨ੍ਹਾਂ ਨੇ ਦਸ ਹਜ਼ਾਰ ਪਠਾਨਾਂ ਨਾਲ ਲੜਾਈ ਲੜੀ। ਇਹ ਲੀਡ ਕਰਦੇ ਪਏ ਸੀ।
ਕਿ ਛੱਤੀ ਸਿੱਖ ਰੈਜੀਮੈਂਟ ਦੇ ਜਿਹੜੇ ਇੱਕੀ ਸਿਪਾਹੀ ਸੀਗੇ, ਜਿਨ੍ਹਾਂ 'ਚ ਇੱਕ ਹੌਲਦਾਰ ਈਸ਼ਰ ਸਿੰਘ ਸੀ ਇਹਨਾਂ ਦੇ ਲੀਡਰ। ਸੋ ਇਹਨਾਂ ਨੇ ਡਟ ਕੇ ਮੁਕਾਬਲਾ ਕੀਤਾ ਅਫਗਾਨਾਂ ਦਾ। ਸੋ ਜਿਹੜੇ ਇੱਕੀ ਯੋਧੇ ਆ, ਸੱਤ ਘੰਟੇ ਡਟ ਕੇ ਇਹਨਾਂ ਨੇ ਮੁਕਾਬਲਾ ਕੀਤਾ। ਸੱਤ ਘੰਟੇ ਲਗਾਤਾਰ ਇਹ ਡਟੇ ਰਹੇ ਦਸ ਹਜ਼ਾਰ ਪਠਾਨਾਂ ਦੇ ਅੱਗੇ। ਸੋ ਦਸ ਹਜ਼ਾਰ ਪਠਾਨ ਸੀ, ਕਈ ਸੌ ਪਠਾਨ ਜਿਹੜੇ ਜ਼ਖਮੀ ਹੋ ਗਏ ਸੀ ਇਸ ਯੁੱਧ 'ਚ। ਸੋ ਉਹ ਗੱਲ ਵੱਖਰੀ ਹੈ ਕਿ ਅਖੀਰ ਪਠਾਨਾਂ ਦੀ ਜਿੱਤ ਹੋ ਗਈ ਸੀ, ਪਰ ਇਹਨਾਂ ਨੇ ਭਾਰੀ ਨੁਕਸਾਨ ਕੀਤਾ ਪਠਾਨਾਂ ਦਾ ਇਸ ਜੰਗ 'ਚ। ਸੋ ਆਹ ਸਾਰਾ ਇਤਿਹਾਸ ਇੱਥੇ ਦਰਸਾਇਆ ਹੋਇਆ ਇਸ ਕੰਧ ਤੇ, ਜਿਹੜੀ ਕਲਾਕਾਰੀ ਕੀਤੀ ਹੋਈ ਆ। ਸੋ ਰਾਤ ਨੂੰ ਵੀ ਲਾਈਟਾਂ ਲੂਟਾਂ ਦਾ ਇੱਥੇ ਪੂਰਾ ਪ੍ਰਬੰਧ ਆ ਜਿਹੜਾ, ਸਾਰੇ ਪਾਸੇ ਲਾਈਟਾਂ ਲੱਗੀਆਂ ਹੋਈਆਂ ਇੱਧਰ। ਸੋ ਚੰਗਾ ਵਿਊ ਆਉਂਦਾ ਰਾਤ ਨੂੰ ਵੀ। ਲੈਸਟ ਵੀ ਫੋਰਗੇਟ ਕਲਾਸ਼ਮਾਰੀ ਚਾਰ ਕਿਲੋਮੀਟਰ, ਥੱਲੇ ਉਰਦੂ ਚ ਲਿਖਿਆ ਹੋਇਆ। ਸੋ ਇਹ ਜਿਹੜਾ ਮਿਊਜ਼ੀਅਮ ਇੱਥੇ ਬਣਿਆ ਹੋਇਆ ਆ, ਟੈਂਕ ਵੀ ਉਸ ਸਮੇਂ ਦਾ ਹੀ ਖੜਿਆ ਹੋਇਆ। ਬਰਕੀ ਮੈਮੋਰੀਅਲ, ਬਰਕੀ ਮੈਮੋਰੀਅਲ ਕਹਿੰਦੇ ਇਸ ਜਗ੍ਹਾ ਨੂੰ। ਇਨਫੈਂਟਰੀ ਬ੍ਰਿਗੇਡ। ਦੇਖੋ ਜੀ ਦਾ ਗੱਲਬਾਤ। ਬਾਬਾ ਸ਼ੇਰ ਸ਼ਾਹ ਵਲੀ ਜੀ ਦੀ ਦਰਗਾਹ ਆ। ਸੋ ਬਹੁਤ ਇਤਿਹਾਸਕ ਸਥਾਨ ਆ, ਕਹਿੰਦੇ ਸ਼ਕਤੀ ਵਾਲਾ ਸਥਾਨ ਆ। ਸੋ ਉੱਥੇ ਲੈ ਕੇ ਚੱਲਦੇ ਹਾਂ, ਹੁਣ ਤੁਹਾਨੂੰ ਦਿਖਾਉਂਦੇ ਆ ਕੀ ਗੱਲਬਾਤ ਆ, ਕਰਾਉਂਦੇ ਆ ਦਰਸ਼ਨ। ਆਪਾਂ ਖੜੇ ਆ ਇੱਥੇ ਹੁਣ ਸ਼ਕਸ਼ਮ ਬੇਟੀ ਚੌਂਕ। ਉਹ ਸਾਹਮਣੇ ਰਸਤਾ ਜਾ ਵੜਦਾ ਮਲੋਟ ਅਬੋਹਰ ਨੂੰ, ਮੁਕਤਸਰ ਨੂੰ। ਸੋ ਆ ਜਾ ਵੜਦਾ ਫਿਰੋਜ਼ਪੁਰ ਸ਼ਹਿਰ ਨੂੰ, ਉਹ ਵੀ ਜਾਂਦਾ ਫਿਰੋਜ਼ਪੁਰ ਸ਼ਹਿਰ ਨੂੰ। ਇੱਥੇ ਆ ਦਰਗਾਹ ਬਾਬਾ ਹਜ਼ਰਤ ਸ਼ੇਰ ਸ਼ਾਹ ਵਲੀ ਜੀ। ਸੋ ਇਹ ਸਥਾਨ ਆ ਉਹਨਾਂ ਦਾ। ਸੋ ਚੱਲਦੇ ਆ ਅੰਦਰ, ਤੁਹਾਨੂੰ ਦਿਖਾਉਂਦੇ ਆ ਸਾਰਾ।
ਇਤਿਹਾਸਕ ਜਗ੍ਹਾ ਆ। ਸੋ ਆਪਾਂ ਜਿਹੜਾ ਪ੍ਰਸ਼ਾਦ ਇੱਥੋਂ ਲੈ ਲਿਆ ਅੰਦਰ, ਜਿਹੜਾ ਚੜਾਉਣ ਵਾਲਾ ਸਮਾਨ ਬਾਬੇ ਦੀ ਦਰਗਾਹ ਤੇ। ਦੇਖੋ, ਸੋ ਇੱਧਰ ਜਿਹੜੇ ਚਿਰਾਗ ਚੱਲਦੇ, ਇੱਥੇ ਧੂਫ ਲਗਾਈ ਜਾਂਦੀ ਆ। ਸੋ ਆਪਾਂ ਇੱਥੇ ਲਾਉਂਦੇ ਆ ਧੂਫ। ਸੋ ਇਹ ਸੀ ਅੱਜ ਦਾ ਆਪਣਾ ਵਲੌਗ ਤੇ ਉਮੀਦ ਆ ਸਾਰਿਆਂ ਨੂੰ ਵਧੀਆ ਲੱਗਿਆ ਹੋਊਗਾ। ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰ ਦਿਓ। ਸੋ ਮਿਲਦੇ ਹਾਂ ਅਗਲੇ ਵਲੌਗ 'ਚ। ਧੰਨਵਾਦ ਸਾਰਿਆਂ ਦਾ।